ਮੁੜ ਤੋਂ ਕਿਸਾਨਾਂ ਅਤੇ ਪ੍ਰਸ਼ਾਸਨ ਅਤੇ ਅਧਿਕਾਰੀ ਦਰਮਿਆਨ ਜੰਮੂ ਕਟਰਾ ਐਕਸਪ੍ਰੈਸਵੇ ਦੇ ਲਈ ਜ਼ਮੀਨ ਤੇ ਕਬਜ਼ਾ ਕਰਨ ਆਏ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਕਿਸਾਨਾਂ ਦੇ ਵਿਚਾਲੇ ਜੰਮ ਕੇ ਬਹਿਸਬਾਜ਼ੀ ਹੋਈ ਹੈ। ਮਾਮਲਾ ਪਿੰਡ ਬਾਹੀਆ ਦਾ ਹੈ, ਜਿੱਥੇ ਕਿ ਕੁਝ ਦੇਰ ਪਹਿਲਾਂ ਪ੍ਰਸ਼ਾਸਨ ਇੱਕ ਅਧਿਕਾਰੀ ਪੁਲਿਸ ਮੁਲਾਜ਼ਮ ਦੇ ਨਾਲ ਐਕਵਾਇਰ ਕੀਤੀ ਗਈ ਜ਼ਮੀਨ ਤੇ ਕਬਜ਼ਾ ਲੈਣ ਦੇ ਲਈ ਆਏ ਸੀ। ਫਿਲਹਾਲ ਜ਼ਮੀਨ ਮਾਲਕਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚਣੇ ਸ਼ੁਰੂ ਹੋ ਗਏ ਨੇ ਅਤੇ ਐਕਸਪ੍ਰੈਸਵੇ ਦਾ ਕੰਮ ਜਿਹੜਾ ਹੈ ਨਹੀਂ ਹੋ ਸਕਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ 5 ਸਾਲ ਦੇ ਦਰਮਿਆਨ ਵੀ ਜ਼ਮੀਨ ਦਾ ਪੂਰਾ ਮੁਆਵਜ਼ਾ ਨਹੀਂ ਮਿਲਿਆ ਹੈ। ਤੇ ਜ਼ਮੀਨ ਐਕਵਾਇਰ ਕਰਨ ਪਹੁੰਚਿਆ ਪੁਲਿਸ ਪ੍ਰਸ਼ਾਸਨ। ਐਕਸਪ੍ਰੈਸਵੇ ਦੇ ਲਈ ਜ਼ਮੀਨ ਐਕਵਾਇਰ ਕਰਨ ਦੇ ਦੌਰਾਨ ਹੰਗਾਮਾ ਹੋ ਗਿਆ।
ਮੈਂ ਜੀ ਨਰਿੰਦਰ ਸਿੰਘ ਸੰਧੂ, ਮੇਰਾ ਪਿੰਡ ਬਾਹੀਆਂ। ਮੇਰੀ ਸਾਰੀ ਜ਼ਮੀਨ ਜਿਹੜੀ ਹੈ ਨਾ ਕੋਈ 37 ਕਨਾਲਾਂ ਦਿੱਲੀ ਕਟੜਾ ਹਾਈਵੇ ਦੇ ਵਿੱਚ ਆਈ ਹੈ। ਇਹ ਮੈਂ ਕੋਈ ਆਪਣੇ ਪਿਓ ਤੋਂ ਗਾਂਹ ਵਾਹੁੰਦੇ ਆ ਰਹੇ, 60 ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ ਤੇ ਇਹ ਸਾਰੀ ਜ਼ਮੀਨ ਜਿਹੜੀ ਸਾਂਝੇ ਖਾਤੇ 'ਚ ਆਉਂਦੀ ਸੀ, ਸਾਂਝਾ ਖਾਤਾ ਸਾਡੇ ਸ਼ਰੀਕਾਂ ਨਾਲ ਸੀ। ਇਹਦੇ ਵਿੱਚੋਂ ਮੈਨੂੰ 10 ਕਨਾਲਾਂ ਦੇ ਪੈਸੇ ਮਿਲੇ ਨੇ ਤੇ ਬਾਕੀ ਪੈਸੇ ਜਿਹੜੇ ਆ ਪ੍ਰਸ਼ਾਸਨ ਨੇ ਦੂਸਰਿਆਂ ਨੂੰ ਦੇ ਦਿੱਤੇ ਜਿਹੜੇ ਭਾਈਵਾਲ ਨੇ।
ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੁਸੀਂ?
ਉੱਚ ਅਧਿਕਾਰੀਆਂ ਨਾਲ ਕਈ ਵਾਰਾਂ ਗਏ ਆ, ਗਾਂਵ ਗਲਾ ਆਪਣੇ ਕੋਈ ਨਹੀਂ ਹੋ ਜਾਊਗਾ, ਰੋਕੇ ਆ ਪੈਸੇ ਫਲਾਂ ਟੀ ਜੇ ਉਹ ਅੱਗੇ ਦਿਹਾੜੀ ਭੰਨ ਕੇ ਆਈ ਦਾ ਖਰਚਾ ਕਰਕੇ ਆਪਣੇ ਬੋਲਣ ਤੇ ਪੈਟਰੋਲ ਪੰਪ ਪਾ ਕੇ ਤੇਲ 'ਚ ਆਪਣੇ ਤੇ 100-200 ਰੋਜ਼ ਦਾ ਖਰਚਾ ਹੋ ਜਾਂਦਾ।
ਤੇ ਮੌਕੇ ਤੇ ਕੋਈ ਅਧਿਕਾਰੀ ਆਇਆ ਜੀ?
ਨਹੀਂ ਜੀ, ਕੋਈ ਨਹੀਂ ਹੁੰਦਾ ਮੌਕੇ ਤੇ, ਸਭ ਟਾਈਮ ਪਾਸ ਕਰਨ ਡਏ ਆਪਣੇ ਬੋਲਦਾ ਮੈਂ ਦਵਾਈ ਦਿੰਦਾ, ਮੈਂ ਬੋਲਦਾ ਕਿ ਸਭ ਟਾਈਮ ਪਾਸ ਕਰਨ ਗੋਂਗਲਾਂ ਗੋਂਗਲਾਂ ਤੋਂ ਮਿੱਟੀ ਝਾੜੀ ਜਾਣ ਡਏ ਆ, ਗੋਂਗਲਾਂ ਤੋਂ ਮਿੱਟੀ ਝਾੜਨ ਡਏ ਆ।
ਇੱਦਾਂ ਕਰਦੇ ਆ।
ਜਦੋਂ ਹੁੰਦੇ ਸੀ ਅਫਸਰ ਹੁੰਦੇ ਸੀਗੇ।
ਪਿਆਰ ਨਾਲ ਗਲ 'ਚ ਲੈ ਕੇ ਤੇ ਰੱਸਾ ਪਾ ਲੈਂਦੇ ਆ ਤੇ ਮੁੜ ਕੇ ਮਾਰ ਕੇ ਤੇ ਤੁਰ ਜਾਂਦੇ।
ਹਾਂ, 5 ਸਾਲ ਤੋਂ ਜਿਹੜਾ ਬੰਦੇ ਨੂੰ ਪਈ ਆਪਣੇ ਉਤਰਾ ਪਈ ਸੀ ਆ, ਪੈਸਾ ਨਹੀਂ ਦੇਣ ਡਏ, ਉਹਦੀ ਫਸਲ ਨਹੀਂ ਹੋਣ ਡਈ, ਉਹ ਫਾਹ ਨਾ ਲਊਗਾ, ਮਰੂਗਾ ਨਾ ਤਾਂ ਹੋਰ ਉਹ ਕੀ ਕਰੂਗਾ?
ਇਹ
ਕਾਹਦੀਆਂ ਨੀਤੀਆਂ ਹਾਂ ਜੋ ਦੇਣੀਆਂ ਨਹੀਂ ਗੀਆਂ ਆਪਣੇ ਬੋਲਦੇ ਨੇ।
ਇਹ ਕਿਹੜੀ ਨੀਤੀ ਆ ਵੀ ਇੱਕ ਬੰਦਾ ਪੈਸੇ ਵੀ ਲੈ ਜਾਏ ਤੇ ਦੂਸਰਾ ਬੰਦਾ ਜਿਹੜਾ ਵਾ ਉਹਦੀ ਜ਼ਮੀਨ 'ਚ ਫਸਲ ਵੀ ਨਾ ਹੋਵੇ ਤੇ ਉਹਦੇ ਪੈਸੇ ਵੀ ਜ਼ਮੀਨ ਤੇ ਕੋਈ ਦੂਸਰਾ ਲੈ ਜਾਏ।
ਹਾਂ ਆਹ।
ਇਹ ਕਿਹੜੀ ਨੀਤੀ ਹੈ ਸਰਕਾਰ?
ਇਹ ਕਿਹੜੀ ਸਰਕਾਰ ਦੀ ਨੀਤੀ ਆ?
ਸਰਕਾਰ ਬਿਠਾਉਂਦੀ ਕਿਉਂ ਨਹੀਂ? ਸਰਕਾਰ ਬਿਠਾ ਕੇ ਕਰੇ।
ਮੌਕੇ ਤੇ ਅਫਸਰ ਆਉਣ, ਉਹ ਵੇਖਣ ਵੀ ਠੀਕ ਆ, ਜੱਟ ਨੂੰ ਮਾਰ ਪੈਣ ਡਈ। ਉਹ 5 ਸਾਲ ਤੋਂ ਜਿਹਦੀਆਂ ਜ਼ਮੀਨਾਂ ਖੁੱਲੀ ਉਤਰਾ ਪਈਆਂ, ਨਾ ਉਹਨਾਂ ਨੂੰ ਫਾਇਦਾ ਹੋਣ ਡਿਆ, ਨਾ ਸਾਨੂੰ ਫਾਇਦਾ ਹੋਣ ਡਿਆ। ਪੈਸੇ ਸਾਨੂੰ ਨਹੀਂ ਤੁਸੀਂ ਦੇਣ ਡੇ, ਧੱਕੇ ਨਾਲ ਕਬਜ਼ੇ ਕਰਨ ਡਏ।
ਅੱਜ ਅਸੀਂ ਇੱਥੇ ਪਿੰਡ ਬਾਹੀਆਂ ਆਏ ਆ, ਆਪਣੇ ਜਿਹੜਾ ਕਟੜਾ ਹਾਈਵੇ ਬਣ ਰਿਹਾ ਉਹਦੇ ਰਿਗਾਰਡਿੰਗ ਡਿਊਟੀ ਲੱਗੀ ਆ। ਸਾਡਾ ਤਾਂ ਲਾ ਐਂਡ ਆਰਡਰ ਦੇ ਨਾਲ ਆ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਲੋਕਾਂ ਨੂੰ ਇਸ ਬਾਰੇ ਅਪੀਲ ਕੀਤੀ ਆ ਵੀ ਅਮਨ ਸ਼ਾਂਤੀ ਦੇ ਨਾਲ ਰਹਿਣ ਤੇ ਪੁਲਿਸ ਨੂੰ ਪੂਰਾ ਸਹਿਯੋਗ ਦੇਣ। ਬਾਕੀ ਇਹਨਾਂ ਦਾ ਪਿੰਡ ਵਾਲਿਆਂ ਦਾ ਕੋਈ ਆਪਣਾ ਹੀ ਆ ਜ਼ਮੀਨ ਨੂੰ ਲੈ ਕੇ ਪਰਿਵਾਰਕ।
ਤੇ ਸਰ, ਕੀ ਡਿਸਪਿਊਟ ਸੀਗਾ ਇਹਨਾਂ ਦਾ ਆਪਸੀ ਜਿਹੜਾ ਜੀ?
ਇਹਦੇ ਬਾਰੇ ਮੈਨੂੰ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਗੀ। ਸਾਡੀ ਤਾਂ ਲਾ ਐਂਡ ਆਰਡਰ ਨੂੰ ਲੈ ਕੇ ਫੋਰਸ ਲੱਗੀ ਆ ਵੀ ਜਿਹੜਾ ਵਾ ਕੋਈ ਨਿਊਸੈਂਸ ਨਾ ਕ੍ਰੀਏਟ ਹੋਵੇ।
ਤੇ ਇਸੇ ਤੇ ਹੀ ਸਾਡੇ ਸਹਿਯੋਗੀ ਰੋਹਿਤ ਗੁਪਤਾ ਸਾਡੇ ਨਾਲ ਜੁੜੇ ਹੋਏ ਨੇ। ਰੋਹਿਤ, ਇੱਕ ਵਾਰ ਫੇਰ ਤੋਂ ਇਹ ਜ਼ਮੀਨ ਐਕਵਾਇਰ ਕਰਨ ਵਾਲਾ ਮਾਮਲਾ ਜਿਹੜਾ ਹੈ ਤੂਲ ਪਕੜਦਾ ਹੋਇਆ ਨਜ਼ਰ ਆ ਰਿਹਾ ਹੈ। ਕੀ ਕੁਝ ਫਿਲਹਾਲ ਪ੍ਰਸ਼ਾਸਨ ਦੇ ਵੱਲੋਂ ਸਫਾਈ ਦਿੱਤੀ ਗਈ ਹੈ?
ਜੀ ਅੰਜਲੀ, ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚ ਗਏ ਹੈ। ਹੁਣੇ ਹੁਣੇ ਏਡੀਸੀ ਬੇਦੀ, ਹਰਜਿੰਦਰ ਬੇਦੀ ਔਰ ਐਸਪੀ ਜੁਗਰਾਜ ਸਿੰਘ ਵੀ ਮੌਕੇ ਤੇ ਪਹੁੰਚੇ ਹੈ। ਮਾਮਲਾ ਪਿੰਡ ਬਾਈਆਂ ਦਾ ਹੈ। ਕਿਸਾਨਾਂ ਦਾ ਕਹਿਣਾ ਕਿ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਮੁਆਵਜ਼ੇ ਤੋਂ ਬਿਨਾਂ ਹੀ ਪ੍ਰਸ਼ਾਸਨ ਜ਼ਮੀਨ ਤੇ ਕਬਜ਼ਾ ਲੈਣ ਆ ਗਿਆ। ਲੇਕਿਨ administration ਦਾ ਕਹਿਣਾ ਕਿ ਇਹਨਾਂ ਦੀ ਸ਼ਰੀਕਿਆਂ ਦੀ ਜ਼ਮੀਨ ਹੈ, ਸਾਂਝੀ ਜ਼ਮੀਨ ਹੈ, ਜਿਸ ਕਾਰਨ ਮਤਲਬ ਇਹਨਾਂ ਦੇ ਖਾਤੇ 'ਚ, ਸ਼ਰੀਕਿਆਂ ਦੇ ਖਾਤੇ 'ਚ ਪੈਸੇ ਟ੍ਰਾਂਸਫਰ ਕੀਤੇ ਜਾ ਚੁੱਕੇ ਹੈ। administration ਦਾ ਹੱਕ ਹੈ ਕਿ ਇਹਦੇ ਤੇ ਕਬਜ਼ਾ ਲੈ ਸਕਦਾ ਹੈ। ਜੀ ਅੰਜਲੀ।
ਲੇਕਿਨ ਫਿਰ ਕਿਸਾਨਾਂ ਦੇ ਵੱਲੋਂ ਇਹ ਕਿਉਂ ਕਿਹਾ ਜਾ ਰਿਹਾ ਹੈ ਕਿ 5 ਸਾਲਾਂ ਦੇ ਦਰਮਿਆਨ ਉਹਨਾਂ ਨੂੰ ਹਾਲੇ ਤੱਕ ਪੂਰਾ ਮੁਆਵਜ਼ਾ ਨਹੀਂ ਮਿਲਿਆ ਹੈ?
ਜੀ, ਦੋ ਪਰਿਵਾਰਾਂ ਦਾ ਕਹਿਣਾ ਹੈ, ਸਾਂਝੀ ਜ਼ਮੀਨ ਹੈ, 12 ਕਿੱਲੇ ਦੇ ਕਰੀਬ ਜ਼ਮੀਨ ਹੈ, ਜਿਨ੍ਹਾਂ ਵਿੱਚੋਂ 3 ਕਿੱਲੇ ਇੱਕ ਕਿਸਾਨ ਗੱਜਣ ਸਿੰਘ ਹੈ ਔਰ 37 ਕਨਾਲ ਦੇ ਤਕਰੀਬਨ ਜ਼ਮੀਨ ਦਵਿੰਦਰ ਸਿੰਘ ਦੀ ਹੈ, ਜੋ ਕਹਿੰਦੇ ਆ ਕਿ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਦਵਿੰਦਰ ਸਿੰਘ ਨੂੰ ਸਿਰਫ 10 ਕਨਾਲ ਦਾ ਮੁਆਵਜ਼ਾ ਮਿਲਿਆ, ਜਦਕਿ ਗੱਜਣ ਸਿੰਘ ਨੂੰ 3 ਏਕੜ ਵਿੱਚੋਂ ਜਰਾ ਵੀ ਮੁਆਵਜ਼ਾ ਨਹੀਂ ਮਿਲਿਆ। ਜਦਕਿ ਪ੍ਰਸ਼ਾਸਨ ਦਾ ਕਹਿਣਾ ਕਿ ਇਹ ਪੈਸੇ ਟ੍ਰਾਂਸਫਰ ਕੀਤੇ ਜਾ ਚੁੱਕੇ ਹੈ, ਸਾਂਝੀ ਜ਼ਮੀਨ ਸੀ, ਇਸ ਲਈ ਜਿਹੜੇ ਜਿਹੜੇ ਸਾਂਝੇਦਾਰ ਸੀ ਉਹਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤੇ ਜਾ ਚੁੱਕੇ ਹੈ।
ਤੇ ਫਿਲਹਾਲ ਜੋ ਇੱਕ ਜਿਹੜਾ ਐਕਵਾਇਰ ਕਰਨ ਦਾ ਪ੍ਰੋਸੈਸ ਹੈ ਰੋਹਿਤ, ਕੀ ਉਸ ਨੂੰ ਰੋਕਿਆ ਗਿਆ ਹੈ ਜਾਂ ਫਿਰ ਕਦੋਂ ਤੱਕ ਕੰਟੀਨਿਊ ਕੀਤਾ ਜਾਏਗਾ, ਇਸ ਬਾਰੇ ਕੋਈ ਜਾਣਕਾਰੀ?
ਜੀ, ਸਵੇਰੇ ਜਿਸ ਵੇਲੇ ਹੁਣ ਅਪਡੇਟ ਆਈ ਹੈ, ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ administration ਦੇ ਅਧਿਕਾਰੀ ਹਰਜਿੰਦਰ ਸਿੰਘ ਬੇਦੀ ਏਡੀਸੀ ਔਰ ਐਸਪੀ ਜੁਗਰਾਜ ਸਿੰਘ ਵੱਡੀ ਪੁਲਿਸ ਫੋਰਸ ਨਾਲ ਮੌਕੇ ਤੇ ਪਹੁੰਚੇ ਆ ਔਰ ਐਕਵਾਇਰ ਕਰਨ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਹੈ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰੋਹਿਤ ਤਮਾਮ ਜਾਣਕਾਰੀ ਦੇ ਲਈ। ਤੇ ਜ਼ਮੀਨ ਐਕਵਾਇਰ ਕਰਨ ਪਹੁੰਚਿਆ ਸੀ ਪ੍ਰਸ਼ਾਸਨ, ਲੇਕਿਨ ਕਿਸਾਨਾਂ ਦੇ ਆਗੂਆਂ ਦੇ ਨਾਲ ਤੇ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਹੰਗਾਮਾ ਹੋ ਗਿਆ।